ਯੋ ਰਿਓ ਰਿਓ। ਇਹਦੀ ਆਦਤ ਨੇ ਜੀਪ ਦੇ ਇਸ ਤਰ੍ਹਾਂ ਨਾਲ ਨਾਲ ਹੀ ਜਾਣਾ ਲੰਡੀ ਦੇ। ਇਹ ਬਾਡੀਗਾਰਡ ਆ, ਜ਼ੈਡ ਸਿਕਿਉਰਿਟੀ ਜਿਹਨੂੰ ਆਖ ਦਿੰਦੇ, ਉਹ ਚੀਜ਼ ਆ ਇਹ।
ਇਹ ਜ਼ੈਡ ਸਿਕਿਉਰਿਟੀ। ਹੁਣ ਆਹ ਮੱਕੀ ਜਿਹੜੀ ਆ, ਇਹ ਆਪਣੀ ਆ ਰੂੜੀ ਵਾਲੀ ਮੱਕੀ, ਜਿਹਨੂੰ ਰੂੜੀ ਪਾ ਕੇ, ਤੁਹਾਡੇ ਨਾਲ ਪਹਿਲਾਂ ਵੀਡੀਓ ਸ਼ੇਅਰ ਕੀਤੀ। ਇਹਨੂੰ ਖਾਦ ਖੂਦ ਨਹੀਂ ਪਾਈ, ਇਹਨੂੰ ਸਿਰਫ ਰੂੜੀ ਪਾਈ ਆ। ਰੂੜੀ ਇੱਕ ਐਸੀ ਤਾਕਤ ਆ ਨਾ, ਜਿਹੜੀ ਆਪਣੇ ਲੋਕ ਜਿਹੜੇ ਆ ਕਿਸਾਨ ਜ਼ਿਮੀਂਦਾਰਾਂ ਦੇ ਪੁੱਤ ਭੁੱਲ ਗਏ ਆ। ਬਾਹਲੀ ਵਧੀਆ ਚੀਜ਼ ਸੀ, ਆਪਾਂ ਨੂੰ ਮਹਾਰਾਜ ਨੇ ਬਖਸ਼ੀ, ਆਪਾਂ ਡੰਗਰ ਰੱਖਣੋਂ ਹੀ ਹਟ ਗਏ। ਆਹ ਵੇਖ ਲਓ ਖਾਦ ਵਾਲੀ ਕਿੱਦਾਂ ਸਾਹਬ ਰੋਲਦੀ ਫਿਰਦੀ। ਵੀਰ ਡੰਗਰ ਰੱਖੋ, ਰੂੜੀਆਂ ਬਣਾਓ, ਇਹ ਹੋਣਾ ਕੰਮ। ਤੁਸੀਂ ਆਖਣਾ ਵੀ ਰੋਜ਼ ਇਹ ਪਾਰ ਹੀ ਦਿਖਾਈ ਜਾਂਦੇ, ਪਰ ਅੱਜ ਪਾਰ ਅਸੀਂ ਦੂਜਾ ਮਾਰਾ ਸਮਾਨ ਵਾਹਵਾ ਸੀ, ਨਾਲ ਹੀ ਜੀਪ ਲੱਦ ਲਈ। ਅਸੀਂ ਪਰਲੇ ਪਾਰ ਜਾਣਾ, ਮੈਂ ਕਿਹਾ ਚਲੋ ਨਾਲੇ ਲੰਡੀ ਜੀਪ ਨੂੰ ਸੈਰ ਕਰਾ ਦਈਏ ਪਾਰ ਦੀ। ਅੱਜ ਵਿੱਚੇ ਲੱਦ ਲਈ, ਇਹਦੇ ਵਿੱਚ ਮੋਟਰਾਂ ਮਾਟਰਾਂ ਸੀ। ਅੱਜ ਅਸੀਂ ਮੂੰਗੀ ਨੂੰ ਪਾਣੀ ਲਾਉਣ ਜਾਣਾ ਹੈ। ਮੈਂ ਕਿਹਾ ਲਾਵਾਂਗੇ, ਲੱਦਾਂਗੇ, ਇਸੇ ਕਰਕੇ ਵਿੱਚ ਹੀ ਲੱਦੋ ਇਹਨੂੰ। ਲੈਣ ਡਈ ਝੂਟੇ ਵਿੱਚੇ ਹੀ ਰਾਣੀ ਹੁਣ। ਹੁਣ ਪਾਰ ਜਾ ਕੇ ਇਹਨੂੰ ਲਾਹੁਨੇ ਆਂ। ਆਹ ਜਿੰਦਰਾ ਜਿਹੜਾ ਅਸੀਂ ਬਣਾਇਆ, ਅੱਜ ਪਾਣੀ ਵੀ ਵਾਹਵਾ ਚੜ੍ਹਿਆ। ਇੱਕ ਰੱਸਾ ਢਿੱਲਾ, ਉਹਦੇ ਵਿੱਚ ਉਹ ਗੰਦ ਪਿੱਲ ਫਸਿਆ ਪਿਆ, ਇਹਨੂੰ ਕੱਢਦੇ ਬਾਹਰ। ਚਲੋ ਕੱਢ ਕੇ ਪਾਰ ਆ ਗਏ, ਹੁਣ ਲਾਹੁਨੇ ਆਂ। ਪਹਿਲੀ ਜੀਪ ਜਿਹੜੀ ਉਹ ਥੱਲੇ ਲੱਗ ਜਾਂਦੀ ਹੁੰਦੀ ਜਦੋਂ ਬੇੜੇ ਚੋਂ ਲਾਹੀ ਦੀ, ਪਰ ਇਹਨੂੰ ਨਹੀਂ ਪਰਵਾਹ, ਇਹ ਤੇ ਜੰਗਾਂ ਯੋਧਿਆਂ ਵਾਲੀ ਜੀਪ ਆ, ਇਹਨੂੰ ਕੋਈ ਪਰਵਾਹ ਨਹੀਂ, ਜਾਂਦੀ ਖੇਡਦੀ। ਬਹੁਤ ਸਿਰਾ ਜੀਪ ਆ, ਗਾਡਰ ਜਿਹਨੂੰ ਆਖਦੇ ਨਾ, ਟੌਪ ਦੀ ਜੀਪ ਆ। ਚਲੋ ਜੀ, ਹੁਣ ਚੱਲਦੇ ਆਂ। ਅੱਜ ਪੈਲੀ ਦਾ ਪਹਿਲਾ ਦਿਨ, ਪੈਲੀ ਦੀ ਵਾਹੀ ਸ਼ੁਰੂ ਕਰਤੀ ਵਾਹਿਗੁਰੂ ਦਾ ਨਾਂ ਲੈ ਕੇ। ਅੱਜ JCB ਬੰਦ ਸੀ ਤੇ ਤਾਂ ਕਰਕੇ ਨਾਲ ਮੈਂ ਮੋਹਨ ਨੂੰ, ਮੈਂ ਤੂੰ ਆਪਾਂ ਪੈਲੀ ਵਾਹੀ ਜਾਈਏ। ਕੱਲ੍ਹ ਜਿਹੜਾ ਨਾੜ ਨੂੰ ਅੱਗ ਲੱਗ ਗਈ ਸੀ, ਵੈਸੇ ਅਸੀਂ ਤੇ ਨਾੜ ਨੂੰ ਅੱਗ ਨਹੀਂ ਲਾਉਂਦੇ। ਇਹ ਕੱਲ੍ਹ ਅਸੀਂ ਮਸਾਂ ਸਪੈਦੇ ਸਪੂਦੇ ਆਪਦੇ ਰੁੱਖ ਬਚਾਏ ਫਲਾਂ ਫਰੂਟਾਂ ਦੇ। ਤੇ ਮੋਹਨ ਮੈਨੂੰ ਆਖੇ, "ਸਰਦਾਰ ਜੀ, ਬੜੇ ਵਾਲਾ ਟਰੈਕਟਰ ਨਹੀਂ ਹੈ?" ਮੈਂ ਕਿਹਾ, "ਗੁਰੂਆ, 575 ਟਰੈਕਟਰ ਤੂੰ ਛੋਟਾ ਗਿਣਦਾ।" ਪਹਿਲਾਂ ਹਲਾਂ ਹੁਲਾਂ ਦੀ ਸੈਟਿੰਗ ਨਹੀਂ ਕਰਨੀ ਆਉਂਦੀ ਇਹਨੂੰ। ਫਿਰ ਹੁਣ ਸੈਟਿੰਗ ਕਰਕੇ ਦਿੱਤੀ ਹਲਾਂ ਦੀ ਐਨ।
ਹੁਣ ਆਂਹਦਾ, "ਸਰਦਾਰ ਜੀ, ਇਹ ਤਾਂ ਬਹੁਤ ਬੜ੍ਹੀਆ ਚਲਤਾ ਹੈ।" ਇਸੇ ਕਰਕੇ ਮੇਰੇ ਵੀਰ ਨਾ ਟਰੈਕਟਰ ਦਾ ਕਸੂਰ ਨਾ ਕੱਢਿਆ ਕਰੋ, ਪਹਿਲਾਂ ਆਪਦਾ ਕਸੂਰ ਵੀ ਹੁੰਦਾ। ਜੇ ਆਪਾਂ ਹਲਾਂ ਦੀ ਸੈਟਿੰਗ ਨਾ ਕਰਾਂਗੇ, ਇੱਕ ਬੰਨੇ ਸੰਗਲ ਟਾਈਟ ਹੋਣਗੇ ਤੇ ਟਰੈਕਟਰ ਦੇ ਇੱਕ ਬੰਨੇ ਹਲ ਜ਼ਿਆਦੇ ਲੱਗਦੇ ਹੋਣਗੇ ਤੇ ਬ੍ਰੇਕ ਤੇ ਘੁਮਾਉਣਾ ਪਊਗਾ। ਉਹ ਨਾਲੇ ਤੇ ਡੀਜ਼ਲ ਦੀ ਖਪਤ ਵੱਧ ਜਾਂਦੀ, ਨਾਲੇ ਪਾਸੇ ਵਾਲਾ ਬੰਦਾ ਵੇਖ ਕੇ ਆਂਹਦਾ ਵੀ ਯਾਰ ਇਹ ਕਿੱਦਾਂ ਪੈਲੀ ਵਾਹੁਣ ਡਿਆ। ਹੁਣ ਆਹ ਵੇਖੋ ਤੁਸੀਂ, ਟਰੈਕਟਰ ਇਹੋ ਜਿਹੇ ਹਲ ਸੈੱਟ ਕਰਕੇ ਦਿੱਤੇ ਵੀ ਬ੍ਰੇਕ ਨਹੀਂ ਲਾਉਣ ਦੀ ਲੋੜ ਮੋੜ ਤੇ, ਤੇ ਟਰੈਕਟਰ ਮਾਸਾ ਦਬਦਾ ਵੀ ਨਹੀਂ। ਵੇਖ ਲਓ, ਇਹਨਾਂ ਨੇ ਹਲਾਂ ਦੀ ਸੈਟਿੰਗ ਕਰਿਆ ਕਰੋ, ਫੇਰ ਆਪਾਂ ਟਰੈਕਟਰ ਦਾ ਕਸੂਰ ਕੱਢ ਸਕਦੇ ਹਾਂ।
ਕਈ ਸੰਗਲ ਲੰਮੇ ਕਰ ਲੈਂਦੇ ਆ।
ਮੁੜ ਕੇ ਆਖੀ ਜਾਣਾ ਫਲਾਨਾ ਟਰੈਕਟਰ ਘੱਟ ਤੁਰਦਾ। ਹੁਣ ਆਹ ਪਹਿਲੇ ਹਾਈ 'ਚ ਵਗਣ ਡਿਆ, ਕਿਉਂਕਿ ਅੱਪੜ ਪੈਲੀ ਆ, ਪਹਿਲੀ ਪਾੜ ਤੇ ਲੱਗਣੀ ਪਹਿਲੇ ਹਾਈ 'ਚ ਹੀ। ਮੁੜ ਕੇ ਜਿਹੜੀ ਦੋਹਰ ਆ, ਦੂਜੇ ਮੀਡੀਅਮ ਦੇ ਵਿੱਚ ਚੱਲੂਗਾ। ਇਹਦਾ ਡੀਜ਼ਲ ਦਾ ਖਰਚਾ ਵੀ, ਜਿਹੜਾ ਅਰਜਨ 605 ਜਾਂ ਕੋਈ ਵੀ ਟਰੈਕਟਰ 16 ਦੇ ਟਾਇਰਾਂ ਵਾਲਾ, ਉਹਦੇ ਨਾਲੋਂ ਡੀਜ਼ਲ ਦਾ ਖਰਚਾ ਵੀ ਘੱਟ ਆ ਤੇ ਨਾਲੇ ਚਲਾਉਣ 'ਚ ਵੀ ਸੌਖਾ ਏ। ਇਹ ਰੈਲਾ ਚੱਲਦਾ, ਤੁਹਾਡੇ ਸਾਹਮਣੇ ਹੀ ਚੱਲਣ ਡਿਆ, ਵੇਖ ਲਓ। ਜੇ ਕੋਈ ਦਿੱਕਤ ਆਉਂਦੀ ਹੋਵੇ ਤੇ ਤੁਸੀਂ ਮੈਨੂੰ ਦੱਸ ਸਕਦੇ। ਐ ਵਧੀਆ ਚੱਲਣ ਡਿਆ, ਅੱਪੜ ਨਾਲੇ ਪੈਲੀ ਆ, ਪਹਿਲੀ ਪਾੜ ਲਾਉਣ ਡਿਆ, ਟਰੈਕਟਰ ਨੂੰ ਪੂਰਾ ਪਰਵਾਹ ਨਹੀਂ ਆ। ਇਸ ਕਰਕੇ ਮੇਰੇ ਵੀਰ ਟਰੈਕਟਰ ਦਾ ਕਸੂਰ ਨਾ ਕੱਢਿਆ ਕਰੋ। ਹੁਣ ਆਹ ਪਨੀਰੀ ਦਾ ਪੰਜਵਾਂ ਦਿਨ ਵੀ ਤੁਹਾਨੂੰ ਦਿਖਾਵਾਂ ਵੀ ਐਨ ਡੰਗੂਰ ਮਾਰ ਗਈ ਪਨੀਰੀ। ਅੱਜ ਰਾਤ ਇਹਦੇ ਵਿੱਚ ਠੰਡਾ ਪਾਣੀ ਪਾਤਾ ਸੀ ਮੋਟਰ ਚਲਾ ਕੇ। ਹੁਣ ਇਹ ਪਾਣੀ ਕੱਢ ਦਾਂਗੇ ਸਵੇਰੇ ਤੇ ਪਤਲਾ ਪਤਲਾ ਮਾੜਾ ਮਾੜਾ ਇਹਨੂੰ ਸੇਕ ਦਵਾਵਾਂਗੇ, ਜਿਹਦੇ ਨਾਲ ਇਹ ਡੰਗੂਰ ਜਿਹੜੇ ਆ ਗਲਣਗੇ ਨਾ। ਬਹੁਤ ਵਧੀਆ ਪਨੀਰੀ ਉੱਗੀ ਆ। ਆਹ ਆਪਣੀ ਸਵਰਗਾਂ ਦੀ ਪੁਰੀ ਮੋਟਰ ਜਿਹੜੀ ਤੁਹਾਨੂੰ ਦਿਖਾਉਣਾ ਹੁੰਦਾ ਮੈਂ, ਉੱਤੇ ਚੁਬੱਚਾ ਬਣਾਇਆ ਨਹਾਉਣ ਨਹੂਣ ਨੂੰ, ਬੜੀ ਰੀਝ ਨਾਲ ਬਣਾਇਆ ਸੀ ਵਿੱਚ। ਐ ਪੂਰਾ ਜੁਗਾੜ ਬਣਾਇਆ ਸੀ ਵੀ ਨਾਲੇ ਇੱਕ ਤੇ ਛਾਂ ਰਹਿੰਦੀ ਉੱਤੇ, ਇੱਕ ਛਾਂ ਰਹਿੰਦੀ ਆ ਤੇ ਨਾਲੇ ਮੋਟਰ ਮਾਟਰ ਲੱਗੀ ਆ। ਅੱਜ ਹੁਣ ਤੁਹਾਨੂੰ ਮੂੰਗੀ
ਮਾਂਹ ਹੁਣ ਥੋੜਾ ਥੋੜਾ ਪਾਣੀ ਮੰਗਦੇ ਆ, ਅਖੀਰਲਾ ਪਾਣੀ ਲਾਉਣ ਲੱਗੇ ਆ। ਅੱਜ ਲੰਡੀ ਜੀਪ ਵੀ ਭਾਰ ਲਿਆਂਦੀ ਅਸੀਂ, ਕਰਕੇ ਮੋਟਰ ਫਿੱਟ ਚਲਾਉਣੇ ਆ।
ਹੁਣ ਪਈ ਹੋਰ ਗਾਂਹ ਕਰ ਤੱਕ।
2.5 ਕਿੱਲੋ ਦੀ ਮੋਟਰ ਤੇ ਦੋ ਬੰਦੇ।
ਚੱਲ ਹੁਣ ਲਾ।
ਕੀ ਗੱਲ ਪਾਂਡਿਆ?
ਹਾਂ।
1.5 ਕਿੱਲੋ ਦੀ ਮੋਟਰ ਹੋਣੀ ਸਾਰੀ ਇਹ ਤੇ ਦੋ ਜਣੇ ਤੇ।
ਨਹੀਂ ਨਾ, ਨਟ ਦੀ ਪੈ ਗਈ ਬਾਬਾ ਬਸ ਤੇ। ਇੱਕ ਨਟ ਤੇ ਲੱਗਾ। ਵੇਲਾ ਮੈਂ ਕਰ ਤਿੰਨ ਨਟ।
ਇੱਕ ਆਵੇ ਥੱਲੇ ਹੋਣੇ ਡਿੱਗਾ ਜਿਹੜਾ।
ਕਿੱਥੇ ਡਿੱਗਾ?
ਤੇਰੇ ਪੈਰਾਂ ਵੱਲ।
ਤੇਰਾ ਨਟ। ਇਹ ਕਸਣ ਦਿਆਂ ਤੂੰ।
ਮੈਂ ਤਾਂ ਕਰਤਾ।
ਵੇਲਾ ਫੁੱਦੂ ਬਣਾਈ ਜਾਂਦਾ, ਮੈਂ ਆ ਤੇ ਆ ਨਟ ਕੱਸੇ। ਫੜੀਂ।
ਲਓ ਵੀਰ ਜੀ, ਇਹ ਪਹਿਲਾਂ ਜਿਹੜੀ ਤੁਹਾਨੂੰ ਵੀਡੀਓ ਦਿਖਾਈ, ਉਹ ਹੋਈ ਮਾਂਹ, ਇਹ ਆ ਮੂੰਗੀ। ਅੱਜ ਅਸੀਂ ਗੇੜਾ ਮਾਰਨ ਆਏ ਲੰਡੀ ਜੀਪ ਤੇ। ਬਹੁਤ ਸੋਹਣਾ ਇਹਨੂੰ ਫਲ ਪੈ ਗਿਆ, ਵੇਖੋ। ਇੱਧਰ ਦੇਖੋ, ਬਹੁਤ ਵਧੀਆ ਗਰੋਥ ਵੀ ਖਾਦ ਤੋਂ ਬਿਨਾਂ। ਬਸ 20 ਕੁ ਦਿਨਾਂ ਦੇ ਵਿੱਚ ਤਿਆਰ ਹੋ ਜੂਗੀ। ਇਹਨੂੰ ਪਾਣੀ ਲਾਉਣ ਦੀ ਨਹੀਂ ਲੋੜ। ਇਹਦੇ 'ਚ ਮਾੜੀ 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 ਦਰਿਆ ਚੜ੍ਹਨ ਨਾਲ ਸਲਾਬ ਜਿਹੀ ਹੋ ਗਈ ਹੈ। ਫੜ। ਉੱਥੇ ਵਾਹਵਾ ਚਿਰ ਖਲੋਤੇ ਰਹੇ?
ਅਸੀਂ ਤੇ ਆਏ ਆਪਣੇ 11 ਵਜੇ ਦੇ।
ਅੱਛਾ।
ਤੇ ਅਸੀਂ ਲੰਘੇ ਆਪਣੇ 4 ਵਜੇ।
ਹਾਂ।
ਵੀ ਬੜਾ ਵਧੀਆ ਹੁੰਦੇ
ਇਹ ਰੱਸੇ ਦੀ ਕਸਾਈ ਜੀਪ ਦੇ ਨਾਲ ਕਰਕੇ, ਇਹ ਰੱਸਾ ਪਾਣੀ ਦੇ ਵਿੱਚ ਲੱਗਦਾ ਹੈ। ਇਹਨੂੰ ਚੁੱਕਤਾ ਸਾਰੇ ਨੂੰ। ਟਾਈਮ ਤੇ 2 ਮਿੰਟ ਲੱਗ ਗਏ।